ਹਾਂਜੀ ਜੀ, ਮੇਰਾ ਨਾਮ advocate Harpreet Kapoor, district incharge.
ਅੱਜ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੈਸੇਜ?
ਜੀ, ਮੇਰਾ ਮੈਸੇਜ ਸਾਰੇ ਕਪੂਰਥਲਾ ਵਾਸੀਆਂ ਨੂੰ ਇਹੀ ਹੈ ਕਿ ਅਸੀਂ ਅਗਰ ਇਹ ਯੁੱਧ ਛੇੜਿਆ ਵਾ ਨਸ਼ਿਆਂ ਵਿਰੁੱਧ, ਤਾਂ ਇਹ ਤੁਹਾਡੇ ਸਾਰਿਆਂ ਲਈ ਛੇੜਿਆ। ਅਸੀਂ ਚਾਹੁੰਦੇ ਹਾਂ ਕਿ ਪੂਰਾ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇ। ਇਸ ਲਈ ਅਸੀਂ ਲੋਕਾਂ ਨੂੰ ਅਵੇਅਰ ਕਰਨ ਲਈ ਆ ਮੋਰਚਾ ਕੱਢ ਰਹੇ ਹਾਂ, ਤਾਂ ਕਿ ਹਰ ਇੱਕ ਨੂੰ ਪਤਾ ਚੱਲੇ ਕਿ ਸਰਕਾਰ ਇਸ ਮੁਹਿੰਮ ਦੇ ਵਿੱਚ ਪੂਰਾ ਆਪਣਾ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਹੈ। ਤੁਸੀਂ ਵੀ ਸਾਡੇ ਨਾਲ ਰਲੋ ਤੇ ਇਹਦੇ ਵਿੱਚ ਸਾਨੂੰ ਸਕਸੈਸਫੁਲ ਬਣਾਓ।
ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ, ਕੀ
ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਸਾਥੀਆਂ ਨੂੰ ਮੇਰਿਆਂ ਨੂੰ, ਨਾਲੇ ਆਪ ਸਾਰਿਆਂ ਨੂੰ। ਮੈਂ ਵਾਈਸ ਪ੍ਰਧਾਨ ਅ, ਪ੍ਰਧਾਨ ਅਮਰਜੀਤ ਕੌਰ ਮੇਰਾ ਨਾਮ, ਤੇ ਸਾਡੀ ਇਹ ਹੀ ਆ, ਮਤਲਬ ਆਮ ਸਾਰੀ ਜਨਤਾ ਨੂੰ ਇਹੀ ਅਪੀਲ ਆ ਕਿ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜੀਏ। ਸਾਰਿਆਂ ਨੂੰ ਸਾਡਾ ਸਾਥ, ਰਲ ਮਿਲ ਕੇ ਸਾਡਾ ਸਾਥ ਦੇਣਾ ਚਾਹੀਦਾ ਹੈ। ਅਸੀਂ ਰਲ ਮਿਲ ਕੇ ਆਪਣੇ ਬੱਚੇ ਨਸ਼ਾ ਮੁਕਤ ਬਣਾਈਏ ਆਪਣੇ ਪੰਜਾਬ ਨੂੰ।